नुकसान तो कुछ नहीं हुआ जी, वो लेडीज गिर गई ऊपर से।
ਦੋ ਲੇਡੀਜ਼ ਗਿਰ ਗਈ। ਕੋਈ ਸੇਫਟੀ ਨਹੀਂ ਹੈ ਜੀ?
सेफ्टी तो बस वो पकड़ने वाली है सेफ्टी उसमें।
ਮੈਨੂੰ
गलती जैसे ऊपर उठता है ना जी, तो ऐसे तुरंत चक्कर आए उसको, वो नीचे गिर गई।
ਅਗਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੇ ਹੋ ਕਿਸੇ ਮੇਲੇ ਤੇ ਜਾਂ ਕਿਸੇ ਕਾਰਨੀਵਲ ਤੇ, ਤੇ ਹੋ ਜਾਓ ਸਾਵਧਾਨ। ਜੀ ਹਾਂ ਦੋਸਤੋ, ਪਟਿਆਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਫਿਸ਼ ਕਾਰਨੀਵਲ ਦੇ ਦੌਰਾਨ ਮੇਲੇ ਦੇ ਵਿੱਚ ਝੂਲੇ ਲੱਗੇ ਹੋਏ ਸੀ। ਜੀ ਹਾਂ ਦੋਸਤੋ, ਝੂਲਿਆਂ ਤੇ ਬੈਠੀਆਂ ਦੋ ਮਹਿਲਾਵਾਂ ਬਹੁਤ ਹੀ ਭਿਆਨਕ ਤਰੀਕੇ ਨਾਲ ਝੂਲੇ ਸਮੇਤ ਜ਼ਮੀਨ ਤੇ ਡਿੱਗੀਆਂ। ਸੋ ਦੋਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ, ਗੰਭੀਰ ਤੌਰ ਤੇ ਉਹ ਜ਼ਖਮੀ ਹੋ ਚੁੱਕੇ ਨੇ ਔਰ ਇੱਕ ਔਰਤ ਦੀ ਇਲਾਜ ਦੌਰਾਨ ਡਾਕਟਰਾਂ ਰਾਹੀਂ ਪਤਾ ਚੱਲਿਆ ਹੈ ਕਿ ਉਸ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਮਾਈਨਰ ਫ੍ਰੈਕਚਰ ਆਇਆ ਹੈ। ਸੋ ਉਸ ਨੂੰ ਦੋ ਮਹੀਨੇ ਦੀ ਰੈਸਟ ਦੱਸੀ ਗਈ ਹੈ ਅਤੇ ਦੂਜੀ ਮਹਿਲਾ ਜਿਹੜੀ ਹੈ ਉਹ ਵੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ ਹੈ, ਜਿਸ ਦਾ ਹੱਲੇ ਵੀ ਇਲਾਜ ਚੱਲ ਰਿਹਾ ਹਸਪੀਟਲ 'ਚ। ਤੁਹਾਨੂੰ ਇਹ ਵੀ ਦੱਸ ਦਈਏ, ਮੌਕੇ ਤੇ ਜਿਹੜੇ ਮੇਲੇ ਦੇ ਪ੍ਰਬੰਧਕ ਕਮੇਟੀ ਵਾਲੇ ਨੇ ਉਹ ਵੀ ਭੱਜ ਚੁੱਕੇ ਨੇ, ਉਹ ਫਰਾਰ ਹੋ ਚੁੱਕੇ ਨੇ। ਸੋ ਆਪ ਦੇਖੋ ਤੁਸੀਂ ਪੂਰੀ video ਔਰ ਜਾਣੋ ਸਾਰਾ ਕੀ ਹੈ ਮਾਮਲਾ।
ये मेला जी मालिक की तरफ से लगा।
ਕੀ ਨਾਮ ਹੈ ਮੇਲੇ ਦਾ?
Facebook है।
ਉਰੇ ਕੋਈ ਝੂਲਾ ਵਗੈਰਾ ਗਿਰਿਆ?
हाँ जी, ये जहाज है जी।
ਝੂਲਾ ਝੂਟੇ ਉਰੇ ਵੀ? ਕਿੰਨਾ ਨੁਕਸਾਨ ਹੋਇਆ?
नुकसान तो कुछ नहीं हुआ जी, वो लेडीज गिर गई ऊपर से।
ਦੋ ਲੇਡੀ ਗਿਰੀ ਹੈ।
हाँ जी, सेफ्टी तो बस वो पकड़ने वाली है सेफ्टी उसमें।
ਕੋਈ ਸੇਫਟੀ ਨਹੀਂ ਹੈ ਜੀ? ਮੈਨੂੰ ਝੂਲੇ ਵਾਲੇ ਦੀ ਗਲਤੀ ਹੈ ਸਾਰੀ, ਝੂਲਾ ਗਿਰਿਆ।
नहीं, गलती नहीं, वो गलती जैसे ऊपर उठता है ना जी, तो ऐसे तुरंत चक्कर आए उसको, वो नीचे गिर गई।
ਮੇਰੇ ਮੇਲੇ 'ਚ ਝੂਲੇ ਲੱਗੇ ਹੋਏ ਨਾ।
हाँ जी, मेले के वालों की है।
ਵੀ ਉਰੇ ਕੋਈ ਇੰਸੀਡੈਂਟ ਹੋਇਆ, ਤਾਂ ਸਾਡੇ ਆਫਿਸ ਦਾ ਸੂਚਨਾ ਨਹੀਂ ਮਿਲੀ, ਪਰ ਮੈਨੂੰ ਕਿਸੇ ਤੋਂ ਸੂਚਨਾ ਮਿਲੀ ਸੀ। ਅਸੀਂ ਤੁਰੰਤ ਫਿਰ ਵੀ ਮੈਂ ਆਪਣੀ ਟੀਮ ਦੇ ਨਾਲ ਉਰੇ ਮੌਕੇ ਤੇ ਪਹੁੰਚਿਆ, ਤਾਂ ਮੌਕੇ ਤੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਕੋਈ ਝੂਲਾ ਇਹਨਾਂ ਦਾ ਡੈਮੇਜ ਹੋਇਆ, ਉਹਦੇ ਵਿੱਚ ਦੋ ਦੋ ਜਾਂ ਪਤਾ ਨਹੀਂ ਤਿੰਨ ਲੇਡੀਜ਼ ਹੈ ਜਿਹੜੀਆਂ ਇੰਜਰਡ ਹੋਈਆਂ ਤੇ ਉਹਨਾਂ ਨੂੰ ਵਰਧਮਾਨ ਹਸਪੀਟਲ 'ਚ ਲਿਜਾਇਆ ਗਿਆ। ਸਾਡੇ ਆਉਣ ਤੋਂ ਪਹਿਲਾਂ ਹੀ ਉਹ ਲਿਜਾਏ ਜਾ ਚੁੱਕੇ ਸੀ। ਸਰ, ਆਲ ਦੇਖੋ, ਹੰਡਰਡ ਪਰਸੈਂਟ ਤਾਂ ਪੂਰੇ ਨਹੀਂ ਹੁੰਦੇ, ਅ, ਇਹ ਹੈ ਵੀ ਆਲਮੋਸਟ ਪੂਰੇ ਹੈ ਜੀ। ਸਰ, ਹੰਡਰਡ ਪਰਸੈਂਟ ਦੀ ਇਸ ਤਰ੍ਹਾਂ ਮਤਲਬ ਹੁੰਦਾ, ਕਈ ਵਾਰੀ ਕੋਈ ਇਕਵਿਪਮੈਂਟ ਰਹਿ ਜਾਂਦਾ, ਤਾਂ ਅਸੀਂ ਉਹਨਾਂ ਨੂੰ ਦੱਸਤਾ ਸੀਗਾ ਸਵੇਰੇ ਵੀ ਥੋੜ੍ਹੇ ਤੁਹਾਡੇ ਐਕਸਟਿੰਗੁਇਸ਼ਰ ਘੱਟ ਲੱਗੇ ਹੋਏ ਆ, ਤਾਂ ਉਹ ਅ- ਅੱਜ ਪ੍ਰੋਵਾਈਡ ਕਰਵਾਉਣੇ ਸੀ ਉਹਨਾਂ ਨੇ। ਸਰ, ਝੂਲਿਆਂ ਵਾਸਤੇ ਐਕਸਟਿੰਗੁਇਸ਼ਰ ਦੀ ਲੋੜ ਨਹੀਂ ਪੈਂਦੀ। ਸਾਡੀ ਜਿਹੜੀ ਫਾਇਰ ਨੋਰਮਸ ਹੈ ਜਾਂ ਜਿਹੜੇ ਫੂਡ ਸਟਾਲਸ ਹੈ ਜਾਂ ਜਿੱਥੇ ਜੈਨਸੈਟ ਹੈ, ਉੱਥੇ ਅਸੀਂ ਐਕਸਟਿੰਗੁਇਸ਼ਰ ਇੰਸਟਾਲ ਕਰਵਾ ਦਿੰਦੇ ਹਾਂ ਜਾਂ ਗੇਟ ਤੇ ਇੰਸਟਾਲ ਕਰਵਾ ਦਿੰਦੇ ਹਾਂ। ਸਰ, ਮੇਰੀ ਮੈਂ ਉਰੇ ਪਹੁੰਚਿਆ ਤਾਂ ਕਿਸੇ ਪ੍ਰਬੰਧਕ ਨਾਲ ਮੁਲਾਕਾਤ ਨਹੀਂ ਹੋਈ ਜੀ। ਨਹੀਂ, ਹਾਲੇ ਤੱਕ ਕੋਈ ਨਹੀਂ ਪਹੁੰਚਿਆ ਸਰ। ਬਿਲਕੁਲ ਪਰਮਿਸ਼ਨ ਦਿੱਤੀ ਹੋਈ ਸੀ ਸਰ। ਅ, ਦੇਖੋ, ਨੋਰਮਸ ਦੇ ਮੁਤਾਬਕ ਪੂਰੇ ਹੈਗੇ ਇਹਨਾਂ ਕੋਲ, ਥੋੜ੍ਹੇ ਜਿਹੇ ਘੱਟ ਸੀ ਜਿਹੜੇ ਮੈਂ ਸਵੇਰੇ ਇਹਨਾਂ ਨੂੰ ਕਹਿ ਕੇ ਗਿਆ ਵੀ ਉਹ ਘੱਟ ਲੱਗੇ, ਮੈਨੂੰ ਵੀ ਘੱਟ ਲੱਗੇ ਸੀ। ਮੈਂ ਇਹਨਾਂ ਨੂੰ ਸਵੇਰੇ ਕਹਿਤਾ ਸੀ ਵੀ ਉਹ ਪੂਰੇ ਕਰ ਦਿਓ।
ਸਰ, ਨੰਬਰਸ ਨੰਬਰਸ ਨਹੀਂ ਹੁੰਦੇ ਕਈ ਵਾਰੀ। ਦੇਖੋ, ਅ, ਸੁਣੋ, ਸਟਾਲ ਦੇ ਹਿਸਾਬ ਨਾਲ ਘੱਟ ਵੱਧ ਸਕਦੇ ਆ ਗਿਣਤੀ, ਕੋਈ ਪੱਕੀ ਗਿਣਤੀ ਨਹੀਂ ਹੁੰਦੀ।
ਸਰ, ਫਿਰ ਵੀ ਇੰਨਾ ਵੱਡਾ ਮੇਲਾ ਲੱਗਿਆ, ਕਿੰਨੇ ਹੋਣੇ ਚਾਹੀਦੇ ਆ?
ਜੀ ਸਰ। ਸਰ, ਅਪਰੋਕਸੀਮੇਟਲੀ ਦੇਖੋ, ਫੂਡ ਸਟਾਲਸ ਇਹਨਾਂ ਦੇ ਚਾਰ ਪੰਜ ਫੂਡ ਸਟਾਲਸ ਹੈਗੇ ਆ, ਪੰਜ ਛੇ ਫੂਡ ਸਟਾਲ ਹੈ, ਤਾਂ ਉਹ ਤੇ ਛੇ ਸੱਤ ਸਿਲੰਡਰ ਤੇ ਇਹਨਾਂ ਦੇ ਗੇਟ ਤੇ ਹੈਗੇ ਆ ਲੱਗੇ ਹੋਏ, ਪਿੱਛੇ ਸਟਾਲਸ ਤੇ ਲੱਗੇ ਹੋਏ ਆ। ਸਰ, ਘੱਟ ਜੇ ਮੈਂ ਚੈਕਿੰਗ ਕੀਤੀ ਸਰ, ਤਾਂ ਮੈਨੂੰ ਲੱਗਿਆ ਘੱਟ ਹੈ। ਮੈਨੂੰ ਜਦ ਦੇਖੋ, ਸਾਨੂੰ ਨਹੀਂ ਪਤਾ ਮੇਲੇ 'ਚ ਕਿੰਨਾ ਸਟਾ- ਲੱਗਣਾ ਹੈ। ਮੇਲੇ ਦੀ ਪਰਮਿਸ਼ਨ ਹੋ ਗਈ, ਮੇਲੇ ਦੀ ਜਦ ਅਸੀਂ ਆ ਕੇ ਚੈੱਕ ਕੀਤਾ ਤਾਂ ਸਾਨੂੰ ਲੱਗਿਆ ਵੀ ਉਹ ਕੁਆਂਟੀਟੀ ਉਹਦੇ ਘੱਟ ਹੈ। ਅਸੀਂ ਉਹਨਾਂ ਨੂੰ ਕਹਿ ਦਿੱਤਾ ਸਰ, ਅੱਜ ਸਵੇਰੇ ਕੀਤੀ ਸੀ।
ਸਰ, ਕਿੰਨੇ ਵਜੇ ਚੈਕਿੰਗ ਕੀਤੀ ਸੀ ਤੁਸੀਂ ਜਾਂ ਕਿੰਨੇ ਵਜੇ ਗੱਲਬਾਤ?
ਸਰ, ਨਹੀਂ, ਸਾਡੇ ਵੱਲੋਂ ਹੋਇਆ ਨਹੀਂ। ਅਸੀਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਆਪ ਪ੍ਰਬੰਧ ਤੁਸੀਂ ਆਪਣੇ ਪੱਧਰ ਤੇ ਕਰਨੇ ਆ। ਦੇਖੋ, ਜੇ ਅਸੀਂ ਜਗ੍ਹਾ ਜਗ੍ਹਾ ਫਾਇਰ ਬ੍ਰਿਗੇਡ ਇੰਸਟਾਲ ਕਰਦੇ ਰਹੀਏ ਤਾਂ ਸ਼ਹਿਰ ਨੂੰ ਅਸੀਂ ਕਿਵੇਂ ਸੁਰੱਖਿਆ ਦੇਵਾਂਗੇ?
ਅਹ ਇਹ ਜੀ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ, ਜਿਹਦੇ ਵਿੱਚ ਸਾਨੂੰ ਇਹਨਾਂ ਇਨਫੋਰਮੇਸ਼ਨ ਆਈ ਸੀ ਕੋਈ ਝੂਲੇ ਦੇ ਵਿੱਚ ਦਿੱਕਤ ਆਈ ਹੈ ਤੇ ਉਹਦੇ ਕਰਕੇ ਦੋ ਲੇਡੀਜ਼ ਨੂੰ ਸੱਟ ਵੱਜੀ ਹੈ, ਤੇ ਉਹ ਚੀਜ਼ ਨੂੰ ਇੱਥੇ ਮੌਕੇ ਤੇ ਆਏ ਹਾਂ, ਵੈਰੀਫਾਈ ਕਰ ਰਹੇ
ਕੀ ਹਾਲਾਤ ਨੇ ਲੇਡੀ, ਕਿੰਨੇ ਜਣੇ ਸੀਗੇ ਜਿਹਨੇ ਸੱਟ ਵੱਜੀ ਹੈ?
ਹਾਂ। ਅਹ ਦੋ ਲੇਡੀਜ਼ ਦੇ ਹੁਣ ਤੱਕ ਜੋ ਸਾਹਮਣੇ ਆਈ ਹੈ ਚੀਜ਼ ਜੀ, ਦੋ ਲੇਡੀਜ਼ ਦੇ ਸੱਟਾਂ ਵੱਜੀਆਂ ਨੇ, ਵਰਧਮਾਨ ਹਸਪੀਟਲ ਦੇ ਵਿੱਚ ਹੈਗੇ ਆ ਉਹ।
ਕਾਰਨ ਕੀ ਰਹੇ ਝੂਲੇ 'ਚ ਕੋਈ?
ਅਹ ਫਿਲਹਾਲ ਤੱਕ ਤਾਂ ਨਹੀਂ ਹੈ ਮੈਂ ਇਹਦੇ ਬਾਰੇ ਕਮੈਂਟ ਕਰ ਸਕਦਾ, ਮੈਂ ਮੌਕੇ ਤੇ ਪਹੁੰਚਿਆ ਹਾਂ ਤੁਹਾਡੇ ਸਾਹਮਣੇ।
ਸਰ, ਜਿਹੜਾ ਮੇਲਾ ਹੈਗਾ, ਇਹਦੇ ਉੱਪਰ ਐਨਓਸੀ ਸਾਰੀ ਲਿੱਤੀਆਂ ਪਈਆਂ ਇਹਨਾਂ ਨੇ, ਪਰਮਿਸ਼ਨਸ ਹੈਗੀਆਂ ਇਹਨਾਂ ਕੋਲ ਸਾਰੀਆਂ?
ਇਹ ਚੀਜ਼ ਸਾਰੀਆਂ ਚੀਜ਼ਾਂ ਵੈਰੀਫਾਈ ਹੋਣਗੀਆਂ। ਅਹ ਮਤਲਬ ਕਿ ਮੈਂ ਮੌਕੇ ਤੇ ਪਹੁੰਚਿਆ ਹੀ ਹਾਂ, ਅਹ ਜਿਵੇਂ ਵੈਰੀਫਾਈ ਹੋ ਕੇ ਜੋ ਵੀ ਬਣਦਾ ਹੋਊਗਾ ਕਰ ਲਾਂਗੇ।